ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋ ਬੁੱਢੇ ਬਾਪੂ, ਉਹਨਾਂ ਦੀ ਗੱਲ ਕਰ ਰਹੇ ਹਾਂ, ਸਰਦਾਰ sukhdev singh dhindsa ਤੇ ਸਰਦਾਰ balwinder singh bhunder। ਇਹਨਾਂ ਦੇ ਵਿਚਾਲੇ ਬੈਠਾ ਸੀ sukhbir badal ਸੁੱਖਾ ਗੱਪੀ। ਬੜੀਆਂ ਜੱਫੀਆਂ ਪਾਈਆਂ, ਕਹਿੰਦੇ ਅੱਜ ਦੋ ਪਰਿਵਾਰਾਂ ਦਾ ਮਿਲਾਪ ਹੋਇਆ, ਦੋ ਪਰਿਵਾਰ ਜੱਫੀਆਂ ਪਾ ਕੇ ਮਿਲੇ ਨੇ, ਦੋ ਮੌਲੇ ਤੇ ਜੋੜਨ ਵਾਲਾ ਅੱਧਖੜ sukhbir badal। ਸ਼ਾਇਦ ਜਿਹੜੀ ਸਿਆਸੀ ਜ਼ਮੀਨ ਬੰਜਰ ਹੋਈ ਹੈ, ਉਹਨੂੰ ਦੁਬਾਰਾ ਸਿੰਜ ਕੇ ਬੀਜਣ ਦੀ ਕੋਸ਼ਿਸ਼ ਕਰਨਗੇ ਲੋਕ ਸਭਾ ਚੋਣਾਂ ਦੇ ਵਿੱਚ। ਇੱਕ ਬੇਨਤੀ ਕਰਨੀ ਹੈ, ਧਿਆਨ ਦੇ ਨਾਲ ਸੁਣਿਓ। ਮੈਂ ਜਦੋਂ ਵੀ ਕਿਤੇ ਗੱਲਬਾਤ ਕਰਦਾ, ਫਤਿਹ ਬੁਲਾ ਕੇ ਸ਼ੁਰੂ ਕਰਦਾ, ਫਤਿਹ ਬੁਲਾ ਕੇ ਸਮਾਪਤ ਕਰਦਾ। ਇੱਕ ਇਸ਼ਟ ਹੈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ। ਕੋਈ ਨਿੱਜੀ ਦੁਸ਼ਮਣੀ ਜਾਂ ਵੈਰ ਵਿਰੋਧ ਨਹੀਂ ਕਿਸੇ ਨਾਲ, ਵਿਚਾਰਕ ਮਤਭੇਦ ਨੇ ਤੇ ਉਹ ਹੋਣੇ ਜ਼ਰੂਰੀ ਨੇ। ਸਾਬਕਾ ਮੁੱਖ ਮੰਤਰੀ ਸਰਦਾਰ ਸਰਜੀਤ ਸਿੰਘ ਬਰਨਾਲਾ ਸਵਰਗਵਾਸੀ, ਉਹਨਾਂ ਨੇ ਮਰਦੇ ਦਮ ਤੱਕ ਕੁਰਸੀ ਛੱਡੀ ਨਹੀਂ, ਚਾਰ ਬੰਦੇ ਚੱਕ ਕੇ ਚੜ੍ਹਾਉਂਦੇ ਰਹੇ ਆ ਗੱਡੀ ਦੇ ਵਿੱਚ। ਤੇ ਉੱਧਰੋਂ ਸਵਰਗਵਾਸੀ ਸਰਦਾਰ parkash singh badal, ਉਹਨਾਂ ਨੇ ਵੀ ਮਰਦੇ ਦਮ ਤੱਕ ਕੁਰਸੀ ਛੱਡੀ ਨਹੀਂ। ਤੇ ਹੁਣ dhindsa ਸਾਹਿਬ ਵੀ ਤਕਰੀਬਨ ਤਕਰੀਬਨ ਕਾਫੀ ਉਮਰ ਦੇ ਹੋ ਚੁੱਕੇ। ਚਲ ਮੈਂ ਉਹ ਗੱਲ ਨਹੀਂ ਕਰਨੀ, ਤੰਦਰੁਸਤੀ ਦੀ ਅਰਦਾਸ ਕਰਦੇ ਹਾਂ, ਬਜ਼ੁਰਗ ਨੇ। ਪਰ ਇੱਕ ਗੱਲ ਜ਼ਰੂਰ ਕਹੂੰਗਾ, ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਹੋਈ ਹੈ ਨਾ, ਸਰਦਾਰ parkash singh badal ਹਾਰ ਗਏ ਸੀ, ਹਾਰ ਸਹਾਰੀ ਨਹੀਂ ਗਈ ਤੇ ਇਹ ਸਰੀਰਕ ਚੋਲਾ ਤਿਆਗਣਾ ਪਿਆ, ਰੁਖਸ ਰੁਖਸਤ ਹੋਣਾ ਪਿਆ। ਇਹ ਸੱਚਾਈ ਹੈ। ਹਾਰ ਸਹਾਰਨੀ ਸੌਖੀ ਨਹੀਂ ਹੁੰਦੀ ਆ ਰਾਜਨੀਤਿਕ ਬੰਦਿਆਂ ਲਈ। ਚਲੋ ਹੁਣ dhindsa ਸਾਹਿਬ ਨੂੰ ਇੱਕ ਬੇਨਤੀ ਕਰ ਦਿੰਦੇ ਹਾਂ, ਬਾਅਦ ਵਿੱਚ ਮੈਂ ਇੱਕ ਹੋਰ ਗੱਲ ਕਰਨੀ ਹੈ। ਸਮਾਂ ਨੇੜੇ ਹੈ, ਮੈਨੂੰ ਇੱਦਾਂ ਲੱਗਦਾ ਵੀ ਹਾਰ ਜਿਹੜੀ ਹੈ ਨਾ ਬਰਦਾਸ਼ਤ ਨਹੀਂ ਹੋਣੀ, ਸਹਾਰਨੀ ਔਖੀ ਹੋ ਜਾਣੀ ਹੈ। ਲੱਡੂ ਤਾਂ ਫੁੱਟਦੇ ਹੋਣੇ ਆ ਵੀ ਸ਼ਾਇਦ ਮੇਰਾ ਬੇਟਾ ਐਮ ਐਲ ਏ ਬਣਿਆ ਪਹਿਲਾਂ ਅਤੇ ਹੁਣ ਸ਼ਾਇਦ ਜਾਂਦੀ ਵਾਰੀ ਐਮ ਪੀ ਬਣਾ ਦਿਆਂ। ਇਹ ਅੰਦਰ ਖਾਤੇ ਕਿਤੇ ਲੱਡੂ ਤਾਂ ਫੁੱਟਦੇ ਨੇ, ਲੁੱਡੀਆਂ ਤਾਂ ਪੈਂਦੀਆਂ ਨੇ, ਪਰ ਭੁਲੇਖੇ ਵਿੱਚ ਨਾ ਰਹਿਓ। ਇੱਕ ਪਤੇ ਦੀ ਗੱਲ ਕਹਿਣ ਲੱਗਾ, ਖਾਸ ਕਰਕੇ ਸੰਗਰੂਰ ਅਤੇ ਬਠਿੰਡਾ, ਇਹ ਦੋ ਸੀਟਾਂ ਤਾਂ ਭਗਵੰਤ ਮਾਨ ਨੇ ਜਦੋਂ ਭਾਨੇ ਸਿੱਧੂ ਵਾਲਾ ਮੁੱਦਾ ਉੱਠਿਆ ਸੀ ਨਾ, ਕਵਰ ਕਰ ਲਈਆਂ। ਇਹ ਦੋ ਸੀਟਾਂ ਉਹ ਜਿੱਤ ਚੁੱਕਿਆ। ਇੱਕ ਤੁਹਾਨੂੰ ਮੈਂ ਚੇਤੇ ਕਰਾ ਦਿੰਦਾ, ਜੇ ਗੱਲ ਤੁਹਾਡੇ ਸਮਝ ਵਿੱਚ ਆ ਜਾਏ। ਜਿਹੜੇ ਦਾਗ, ਜਿਹੜੇ ਧੱਬੇ ਬੇਅਦਬੀ 'ਤੇ ਲੱਗੇ ਨੇ ਨਾ, ਬੇਅਦਬੀ ਦੇ ਮੁੱਦੇ 'ਤੇ, ਉਹ ਧੋਤੇ ਨਹੀਂ ਜਾਣੇ ਛੇਤੀ ਕਿਤੇ, ਇਹ ਸੱਚਾਈ ਹੈ। ਇੱਕ ਗੱਲ ਹੋਰ, ਇੱਕ ਇੱਥੇ ਬੰਦਾ ਹੋਰ ਐਂਟਰੀ ਕਰਦਾ ਸੀ, ਉਹ ਸੀ ਲੱਖਾ ਸਿਧਾਣਾ। ਉਹਦੇ ਫਿਊਜ਼ ਉੱਡੇ ਪਏ ਆ ਹੁਣ, ਕਿਉਂਕਿ ਕੁਛ ਤਾਂ ਛਿੱਤਰ ਪਰੇਡ ਕਿਸਾਨੀ ਅੰਦੋਲਨ ਵਿੱਚੋਂ ਹੋ ਗਈ, ਕੋਟ ਸਮੀਰ ਹੋ ਗਈ, ਅਤੇ ਕੁਛ ਜਿਹੜੇ ਫੇਸਬੁੱਕ 'ਤੇ ਬਲੋਗਰ, ਯੂਟਿਊਬ ਹੁੰਦੇ ਆ, ਉਹ ਉਹਨਾਂ ਵੱਲੋਂ ਵੀ ਤਕਰੀਬਨ ਤਾਨੇ ਮਿਹਣੇ ਕਾਫੀ ਵੱਜੇ। ਵਿੱਚ ਹੀ ਉਹ ਜਿਹੜਾ ਗੁਰਵੀਰ ਗੋਲਡੀ ਵਾਲਾ ਸੀ ਮੁੱਦਾ ਕਤਲ ਵਾਲਾ, ਉਹ ਵੀ ਆ ਗਿਆ ਸਾਰਾ ਕੁਛ। ਅਤੇ ਪਹਿਲਾਂ ਉਹਨੇ ਬੜੀਆਂ ਛੜਾਂ ਮਾਰੀਆਂ, ਕਿਆਸ ਰਾਈਆਂ ਵੀ ਸੀ ਵੀ ਬਾਦਲਾਂ ਨੂੰ ਹਰਾਉਣ ਜਿਤਾਉਣ ਵਾਸਤੇ, ਕਾਂਗਰਸ ਨੂੰ ਹਰਾਉਣ ਵਾਸਤੇ, ਇਹ ਬੜਾ ਕੁਛ ਰੋਲ ਘਚੋਲਾ ਵਿੱਚ ਆਇਆ। ਪਰ ਉਹਨੂੰ ਹੁਣ ਆਪਣੀ ਔਕਾਤ ਦਾ ਪਤਾ ਲੱਗ ਗਿਆ। ਹੁਣ ਉਹ ਕਹੀ ਜਾਂਦਾ, ਕਹਿੰਦਾ ਮੈਂ ਇਲੈਕਸ਼ਨ ਤਾਂ ਆਜ਼ਾਦ ਹੀ ਲੜੂੰਗਾ, ਇਲੈਕਸ਼ਨ ਤਾਂ ਮੈਂ ਆਜ਼ਾਦ ਹੀ ਲੜੂੰਗਾ, ਪਰ ਵੋਟਾਂ ਪੰਜਾਹ ਪੈਣ ਪੰਜ ਪੈਣ, ਜਾਣੀ ਕਿ ਆਪਣੀ ਔਕਾਤ ਦਾ ਆਪਣੇ ਆਪ ਪਤਾ ਲੱਗ ਗਿਆ ਮੈਂ ਕਿੰਨੇ ਕੁ ਪਾਣੀ ਵਿੱਚ। ਅਤੇ ਹੁਣ ਰਹੀ ਗੱਲ ਬਾਦਲ ਪਰਿਵਾਰ ਦੀ ਅਤੇ ਢੀਂਡਸਾ ਪਰਿਵਾਰ ਦੀ, ਜਿੰਨਾ ਮਰਜ਼ੀ ਜ਼ੋਰ ਲਾ ਲਓ ਅਤੇ ਹੁਣ ਉਹ ਗੱਲ ਬਣਨੀ ਨਹੀਂ। ਹੁਣ ਤਾਂ ਮੈਂ ਇਹ ਵੀ ਕਹਿ ਸਕਦਾ, ਭਾਵੇਂ ਅਕਾਲੀ ਅਤੇ ਕਾਂਗਰਸੀ ਇਕੱਠੇ ਹੋ ਕੇ ਵੀ ਤੁਸੀਂ ਇਲੈਕਸ਼ਨ ਲੜ ਲਓ, ਤਾਂ ਵੀ ਤੁਹਾਡੀ ਦਾਲ ਗਲਣੀ ਨਹੀਂ, ਕਿਉਂਕਿ ਜਿਹੜੀ ਕੜ੍ਹੀ ਤੁਸੀਂ ਘੋਲੀ ਹੈ ਨਾ ਗੱਲਾਂ ਬਾਤਾਂ ਰਾਹੀਂ, ਬਿਆਨਬਾਜ਼ੀ ਕਰਕੇ, ਉਹ ਲੋਕ ਸਭ ਸਮਝ ਚੁੱਕੇ ਆ। ਇੱਕ ਬੇਨਤੀ ਹੋਰ ਕਰ ਦਿੰਦਾ, ਢੀਂਡਸਾ ਸਾਹਿਬ ਅਤੇ ਸਰਦਾਰ parkash singh badal ਅਤੇ ਸਰਜੀਤ ਸਿੰਘ ਬਰਨਾਲਾ, ਚਲੋ ਦੋ ਤਾਂ ਸਵਰਗਵਾਸੀ ਨੇ, ਸਾਬਕਾ ਵੀ ਨੇ, ਦੋਨੇ ਮੁੱਖ ਮੰਤਰੀ ਰਹੇ ਨੇ।
ਤੇ dhindsa ਸਾਹਿਬ ਇਸ ਵਕਤ ਮੌਜੂਦ ਨੇ। ਇੱਕ ਪਾਸੇ ਭੂੰਦੜ ਬੈਠਾ ਸੀ, ਇੱਕ ਪਾਸੇ dhindsa ਬੈਠਾ ਸੀ, ਵਿਚਾਲੇ ਬੈਠਾ ਸੀ sukhbir badal। ਦੋ ਪਰਿਵਾਰਾਂ ਦਾ ਮਿਲਾਪ, ਘਰ ਵਾਪਸੀ, ਦੱਸਣ ਕਿਹਨੂੰ ਲੱਗੇ ਹੋ ਬਈ? ਪੰਜਾਬ ਦੇ ਲੋਕਾਂ ਨੂੰ ਪਤਾ ਨਹੀਂ ਜਿਹੜੀ ਤੁਸੀਂ ਲੁੱਟ ਖਸੁੱਟ ਕੀਤੀ ਹੈ, ਪੰਜਾਬ ਦਾ ਬੇੜਾ ਗਰਕ ਕੀਤਾ ਹੈ, ਰਲ ਕੇ ਕੀਤਾ ਤੁਸੀਂ, ਇਹ ਰਲ ਕੇ ਕੀਤਾ ਸੀਗਾ। ਜਿੰਨਾ ਬਾਦਲ ਸਾਹਿਬ ਦਾ ਯੋਗਦਾਨ ਹੈ, ਓਨਾ dhindsa ਸਾਹਿਬ ਦਾ। ਬਸ ਇੰਨਾ ਕੁ ਫਰਕ ਹੈ, ਉਹ ਰੱਬ ਨੂੰ ਪਿਆਰੇ ਹੋ ਗਏ, ਤੁਸੀਂ ਹਾਲੇ ਹੈਗੇ ਹੋ। ਤੇ ਤੁਸੀਂ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਪੁੱਤ ਦੀ ਹਾਰ ਵੇਖੋ ਚੰਗੀ ਤਰ੍ਹਾਂ। ਔਰ ਲੋਕਾਂ ਨੂੰ ਬੇਨਤੀ ਹੈ ਕਿ ਜਿਵੇਂ ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ, ਸਿੱਖ ਕੌਮ ਦੇ ਨਾਲ ਖਿਲਵਾੜ ਕੀਤਾ, ਵਜ਼ੀਰੀਆਂ ਮਾਣੀਆਂ ਲੋਕਾਂ ਦੀਆਂ ਵੋਟਾਂ ਦੀ ਲੈ ਕੇ, ਵੋਟਾਂ ਦੀ ਤਾਕਤ ਕਰਕੇ, ਤੇ ਇੱਕ ਵੀ ਕੰਮ ਇਹਨਾਂ ਨੇ ਪੰਜਾਬ ਲਈ ਕੋਈ ਇਹੋ ਜਿਹਾ ਨਹੀਂ ਕੀਤਾ ਜਿੱਥੇ ਲੋਕ ਇਹਨਾਂ ਨੂੰ ਚੇਤੇ ਕਰਨ, ਯਾਦ ਕਰਨ। ਤੇ ਹੁਣ ਜਾਂਦੀ ਵਾਰ ਹੈ, ਜਿਵੇਂ ਬਾਦਲ ਸਾਹਿਬ ਹਾਰ ਨਹੀਂ ਸਹਾਰ ਸਕੇ ਸੀ ਨਾ, ਤੇ dhindsa ਸਾਹਿਬ ਨੂੰ ਬੇਨਤੀ ਹੈ, ਹੁਣ ਤਾਂ ਵੈਸੇ ਮੈਂ ਤੰਦਰੁਸਤੀ ਦੀ ਅਰਦਾਸ ਕਰਦਾ ਕਿ ਤੁਸੀਂ ਆਪਣੇ ਪੁੱਤ ਦੀ ਹਾਰ ਦੇਖੋ, ਤੇ ਪਰ ਪਤਾ ਕੋਈ ਨਹੀਂ, ਹੋ ਸਕਦਾ ਇੰਟਰਪੋਲ ਵਾਲੇ ਪਹਿਲਾਂ ਹੀ ਕਹਿ ਦਿੰਦੇ ਹੁੰਦੇ ਆ ਤੁਸੀਂ ਤਾਂ ਹਾਰੋਗੇ, ਪਤਾ ਨਹੀਂ ਕੋਈ ਨਹੀਂ ਨਾ ਹੁੰਦਾ। ਪਰ ਜਿਹੜੇ ਇਹ ਸੰਗਰੂਰ ਸੀਟ ਦੇ ਲੋਕ ਨੇ ਤੇ ਬਠਿੰਡੇ ਦੇ, ਇਹਨਾਂ ਨੂੰ ਬੇਨਤੀ ਹੈ ਵੀ ਥੋੜ੍ਹਾ ਜਿਹਾ ਧਿਆਨ ਰੱਖ ਲਿਓ ਇਹ ਕੌਣ ਨੇ। ਤੇ ਮੈਂ ਅੱਜ ਹੀ ਭਵਿੱਖਬਾਣੀ ਕਰ ਦਿੰਦਾ, ਕੋਈ ਰੱਬ ਬਣ ਕੇ ਨਹੀਂ, ਤੁਹਾਡੀਆਂ ਕਰਤੂਤਾਂ ਵੇਖ ਕੇ ਕਿ ਤੁਹਾਡੇ ਹੱਥ ਪੱਲੇ ਕੁਛ ਨਹੀਂ ਪੈਣ ਵਾਲਾ। ਐਵੇਂ ਨਾ ਕੰਧਾਂ ਵਿੱਚ ਟੱਕਰਾਂ ਮਾਰੋ ਤੇ ਲੁੱਟ ਖਸੁੱਟ ਦਾ ਤੁਹਾਡੇ ਕੋਲ ਪੈਸਾ ਬਹੁਤ ਹੈ, ਘਰ ਬੈਠੋ ਆਰਾਮ ਦੇ ਨਾਲ ਤੇ ਐਸ਼ ਕਰੋ। ਬਸ ਇੰਨੀ ਕੁ ਗੱਲ ਕਰਨੀ ਹੈ। ਤੇ ਜਿਹੜਾ ਦੋ ਪਰਿਵਾਰਾਂ ਦਾ ਮਿਲਾਪ ਦੀ ਗੱਲ ਕੀਤੀ ਹੈ ਨਾ, ਤੇ ਇਹ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਸੀ ਵੀ ਅੰਦਰ ਖਾਤੇ ਤੁਸੀਂ ਮਿਲਦੇ ਗਿਲਦੇ ਰਹੇ ਹੋ ਤੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹੇ ਹੋ। ਕੋਈ ਵੱਡੀ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।